ਕੋਈ ਵੀ ਚੀਜ਼ ਮਤਲਬ ਦੁੱਗਣੀ ਨਹੀਂ ਕੀਤੀ ਤੇ ਮਤਲਬ ਹੁਣ ਇਹਦੇ ਅਸੀਂ ਕੋਈ ਆਸ ਵੀ ਨਹੀਂ ਕਰਦੇ। ਅਸੀਂ ਤਾਂ ਦਿੱਲੀ ਜਾਣ ਦੀ ਤਿਆਰੀ ਕਰ ਰਹੇ ਹਾਂ, ਕਿਉਂ ਆ ਤਾਂ ਕਰਕੇ ਜੇ ਇੱਕ ਅੱਜ ਤੱਕ ਕਰਤਾ ਹੋਵੇ। ਸਰਕਾਰ ਸਾਨੂੰ ਕੋਈ ਨਹੀਂ ਕਰ ਰਹੇ, ਸਾਨੂੰ ਤਾਂ ਰੌਲਾ ਪਾ ਕੇ ਲੈਣਾ ਪੈਂਦਾ, ਬੈਠ ਕੇ ਲੈਣਾ ਪੈਂਦਾ, ਸੜਕਾਂ ਤੇ ਰਹਿਣਾ ਪੈਂਦਾ। ਇਹ ਤਾਂ ਹੁਣ ਸਮਝਦੇ ਵੀ ਚਾਅ ਹੈ, ਚਾਅ ਕਿਸੇ ਨੂੰ ਆਹ ਠੰਡ ਠਾਰੀ ਚ, ਗਰਮੀ ਚ, ਸਾਉਣ ਭਾਦੋਂ ਮੀਂਹਾਂ ਚ ਕਿਸੇ ਨੂੰ ਬੈਠਣ ਦਾ ਚਾਅ ਹੁੰਦਾ। ਅੱਗੇ ਸਾਲ ਲਾ ਕੇ ਆਏ ਆ ਤੇ ਜੇ ਸਾਲ ਤੋਂ ਮੰਨਿਆ ਜੇ ਮਨ ਦੋ ਮਹੀਨੇ ਤੋਂ ਮੰਨ ਪੈਂਦਾ, ਮਹੀਨੇ ਤੋਂ ਮੰਨ ਪੈਂਦਾ। ਨਾਲੇ ਇਹਦੀ ਜਿਹਦੇ ਨਾਲ ਕਿਸਾਨਾਂ ਸੌਖੇ ਰਹਿੰਦੇ। ਸੱਤ ਸੌ ਕਿਸਾਨ ਮਰ ਗਿਆ, ਉਹਦਾ ਦੱਸੋ ਇਹਨਾਂ ਨੇ ਕੀ ਦਿੱਤਾ?
ਜਿਹੜਾ ਸਰਕਾਰ ਨੂੰ ਚਾਹੀਦਾ ਹੈ ਕਿ ਐਮਐਸਪੀ ਹੈ ਜਿਹੜਾ ਉਹ ਗਰੰਟੀ ਕਾਨੂੰਨ ਬਣਾਵੇ, ਸਾਰੀਆਂ ਫਸਲਾਂ ਜਿੰਨੀਆਂ ਉਹਨਾਂ ਦੇ ਉੱਤੇ ਐਮਐਸਪੀ ਹੈ ਜਿਹੜਾ ਉਹਦਾ ਕਾਨੂੰਨ ਲਾਗੂ ਕਰੇ, ਐਮਐਸਪੀ ਦੇ ਉੱਤੇ ਸਾਰੀਆਂ ਫਸਲਾਂ ਚੱਕੇ। ਹੁਣ ਕਿਸਾਨ ਨੂੰ ਤਾਂ ਕਹਿ ਦਿੱਤਾ ਜਾਂਦਾ ਹੈ ਕਿ ਉਹ ਕਣਕ ਝੋਨੇ ਤੇ ਜਿਹੜਾ ਛੱਡ ਕੇ ਬਦਲ ਵੱਲ ਆਉਣ, ਪਰ ਕਿਸਾਨਾਂ ਕੋਲ ਹੋਰ ਕੋਈ ਬਦਲ ਵੀ ਨਹੀਂ ਰਹਿ ਗਿਆ। ਹੁਣ ਸਰਕਾਰ ਜਿਵੇਂ ਹੁਣ ਆਹ ਫਰਵਰੀ ਦੇ ਵਿੱਚ ਇੱਕ ਕਾਨੂੰਨ ਬਣਾ ਰਹੀ ਹੈ, ਇਹ ਜਿਹੜਾ ਇਹਨਾਂ ਨੇ ਹੁਣ ਇੰਪੋਰਟ ਡਿਊਟੀ ਖਤਮ ਕਰ ਰਹੇ ਹੈ, ਉਹਦੇ ਨਾਲ ਇਹ ਤਾਂ ਸਾਡੀਆਂ ਜਿਹੜੀਆਂ ਇਹ ਫਸਲਾਂ ਸੀਗੀਆਂ ਇਹਨਾਂ ਨੂੰ ਵੀ ਜਿਹੜਾ ਹੈਗਾ ਘਾਟੇ ਦਾ ਸੌਦਾ ਬਣਾ ਰਹੇ ਆ। ਪਹਿਲਾਂ ਹੀ ਕਿਸਾਨੀ ਇੱਕ ਘਾਟੇ ਦਾ ਸੌਦਾ ਬਣ ਚੁੱਕੀ ਹੈ ਜੀ।
ਕਿਸਾਨੀ ਬਾਰੇ ਤਾਂ ਕੋਈ ਨਹੀਂ ਸੋਚ ਰਿਹਾ, ਕੋਈ ਲੀਡਰ, ਨਾ ਅਕਾਲੀ, ਨਾ ਕਾਂਗਰਸੀ, ਨਾ ਭਾਜਪਾ, ਨਾ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਤੋਂ ਕਸ- ਲੋਕਾਂ ਨੇ ਇੰਨੀਆਂ ਉਮੀਦਾਂ ਰੱਖ ਕੇ ਆਮ ਆਲਟੀ ਆਮ ਆਦਮੀ ਪਾਰਟੀ ਲਿਆਂਦੀ ਸੀ ਅੱਗੇ, ਤੇ ਆਮ ਆਦਮੀ ਪਾਰਟੀ ਨੇ ਦੇਖੋ ਤੁਸੀਂ ਦੇਖੀ ਜਾਂਦੇ ਹੋ ਅੱਜ ਕੱਲ੍ਹ ਦੀ ਜਵਾਨੀ ਨਾਲ ਤੇ ਕਿਸਾਨੀ ਨਾਲ ਕੀ ਕੀ ਹੋ ਰਿਹਾ, ਤੇ ਕਿਸੇ ਤੋਂ ਕੋਈ ਆਸ ਨਹੀਂ ਰੱਖ ਸਕਦੇ।
ਦੋ ਹਜ਼ਾਰ ਚੌਵੀ ਲੋਕ ਸਭਾ ਚੋਣ ਨੇੜੇ ਹੈ ਤੇ ਕਿਸਾਨ ਪੀਐਮ ਦੇ ਅਹੁਦੇ ਤੇ ਕਿਹੜਾ ਚਿਹਰਾ ਦੇਖਣਾ ਚਾਹੁੰਦੇ ਨੇ, ਕਿਸ ਨੂੰ ਪਸੰਦ ਕਰਨਾ ਚਾਹੁੰਦੇ ਹੈ, ਕਿਸ ਨੂੰ ਕਿਸਾਨ ਪਸੰਦ ਕਰਦੇ ਹੈ, ਕਿਹੜੀ ਪਾਰਟੀ ਨੂੰ? ਗੱਲਬਾਤ ਕਰਾਂਗੇ ਕਿਸਾਨਾਂ ਦੇ ਨਾਲ। ਅਹ ਕੀ ਨਾਮ ਹੈ ਬਾਈ ਜੀ? ਤੇ ਲਗਾਤਾਰ ਦੇਖਿਆ ਜਾਂਦਾ ਹੈ, ਪਾਰਟੀ ਕੋਈ ਵੀ ਹੋਵੇ, ਸਰਕਾਰ ਕਿਸੇ ਦੀ ਵੀ ਹੋਵੇ, ਕਿਸਾਨ ਜੱਦੋਜਹਿਦ ਕਰਦੇ ਨੇ, ਪ੍ਰਦਰਸ਼ਨ ਕਰਦੇ ਨੇ, ਆਪਦੀਆਂ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਬਹਿੰਦੇ ਨੇ।
ਆਹ ਦੱਸਣਾ ਜੀ।
ਤੇ ਕਿਸਾਨ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਆ ਤੇ ਕਿਹੜੇ ਲੀਡਰ ਨੂੰ ਚਾਹੁੰਦੇ ਨੇ?
ਪਸੰਦ ਤਾਂ ਜੀ ਫੇਰ ਹੀ ਕਰਾਂਗੇ ਸਾਡਾ ਕਰੂ ਕੋਈ। ਅੱਜ ਤੱਕ ਹੁਣ ਜਿਹਨੇ ਮੋਦੀ ਨੇ ਝੂਠ ਮਾਰਿਆ, ਪੰਦਰਾਂ ਪੰਦਰਾਂ ਲੱਖ ਦੇਊਂਗਾ ਮੈਂ, ਆਹ ਕਿਸਾਨਾਂ ਦੀ ਆਮਦਨ ਦੁੱਗਣੀ ਕਰੂੰਗਾ। ਹੁਣ ਤੁਸੀਂ ਵੇਖ ਲਓ ਵੀ ਦੁੱਗਣੀ ਕੀ ਕਰਤੀ। ਮਹਿੰਗਾਈ ਦਾ ਦੁੱਗਣੀ ਜ਼ਰੂਰ ਕਰਤੀ, ਤੇਲ ਦਾ ਦੁੱਗਣਾ ਜ਼ਰੂਰ ਵਧਾਤਾ, ਕੋਈ ਵੀ ਚੀਜ਼ ਮਤਲਬ ਦੁੱਗਣੀ ਨਹੀਂ ਕੀਤੀ। ਤੇ ਮਤਲਬ ਹੁਣ ਇਹਦੇ ਅਸੀਂ ਕੋਈ ਆਸ ਵੀ ਨਹੀਂ ਕਰਦੇ। ਅਸੀਂ ਤਾਂ ਦਿੱਲੀ ਜਾਣ ਦੀ ਤਿਆਰੀ ਕਰ ਰਹੇ ਹਾਂ, ਕਿਉਂ ਆ ਤਾਂ ਕਰਕੇ ਜੇ ਇੱਕ ਅੱਜ ਤੱਕ ਕਰਤਾ ਹੋਵੇ। ਸਰਕਾਰ ਸਾਨੂੰ ਕੋਈ ਨਹੀਂ ਕਰ ਰਹੇ, ਸਾਨੂੰ ਤਾਂ ਰੌਲਾ ਪਾ ਕੇ ਲੈਣਾ ਪੈਂਦਾ, ਬੈਠ ਕੇ ਲੈਣਾ ਪੈਂਦਾ, ਸੜਕਾਂ ਤੇ ਰਹਿਣਾ ਪੈਂਦਾ। ਇਹ ਤਾਂ ਹੁਣ ਸਮਝਦੇ ਵੀ ਚਾਅ ਹੈ, ਚਾਅ ਕਿਸੇ ਨੂੰ ਆਹ ਠੰਡ ਠਾਰੀ ਚ, ਗਰਮੀ ਚ, ਸਾਉਣ ਭਾਦੋਂ ਮੀਂਹਾਂ ਚ ਕਿਸੇ ਨੂੰ ਬੈਠਣ ਦਾ ਚਾਅ ਹੁੰਦਾ। ਅੱਗੇ ਸਾਲ ਲਾ ਕੇ ਆਏ ਆ ਤੇ ਜੇ ਸਾਲ ਤੋਂ ਮੰਨਿਆ ਜੇ ਮਨ ਦੋ ਮਹੀਨੇ ਤੋਂ ਮੰਨ ਪੈਂਦਾ, ਮਹੀਨੇ ਤੋਂ ਮੰਨ ਪੈਂਦਾ। ਨਾਲੇ ਇਹਦੀ ਜਿਹਦੇ ਨਾਲ ਕਿਸਾਨਾਂ ਸੌਖੇ ਰਹਿੰਦੇ। ਸੱਤ ਸੌ ਕਿਸਾਨ ਮਰ ਗਿਆ, ਉਹਦਾ ਦੱਸੋ ਇਹਨਾਂ ਨੇ ਕੀ ਦਿੱਤਾ, ਕੀ ਕਰਿਆ? ਹਜੇ ਤੱਕ ਕਿਸਾਨਾਂ ਦੇ ਮਤਲਬ ਜਿਹੜੇ ਮਰੇ ਨਾ, ਉਹਨਾਂ ਦੇ ਮੁਆਵਜ਼ੇ ਲੋਕਾਂ ਦੇ ਫਿਰਦੇ, ਨੌਕਰੀਆਂ ਨਹੀਂ ਹਜੇ ਤੱਕ ਮਿਲੀਆਂ ਉਹਨੂੰ, ਉਹਦੇ ਰਿਜ਼ਲਟ ਧਰਨਿਆਂ ਤੇ ਬੈਠੇ ਆ। ਤਾਂ ਜੇ ਕੋਈ ਗੱਲ ਹੋਈ ਹੋਵੇ ਉਹ ਕਰਨ ਤਾਂ ਸਹੀ। ਕਿਸਾਨਾਂ ਦੇ ਬੰਦੇ ਸਮਝ ਹੀ ਨਹੀਂ ਰਹੇ, ਕਿਸਾਨਾਂ ਦਾ ਐਂ ਸਮਝ ਰਹੇ ਵੀ ਜੇ ਪਸ਼ੂ ਹੁੰਦੇ ਆ, ਇਹਦਾ ਕੰਮ ਕਰਨ ਖਾਤਰ ਹੀ ਹੈ। ਤੇ ਹੁਣ ਸਾਡੇ ਬ- ਬੱਚੇ ਵੀ ਕੋਈ ਸੌਖ ਕਰ ਰਹੇ ਗੱਡੀਆਂ ਤੇ, ਅਸੀਂ ਵੀ ਆ ਸਕਦੇ ਹਾਂ ਗੱਡੀਆਂ ਤੇ, ਜਾ ਵੀ ਸਕਦੇ ਹਾਂ। ਜਿਹੜੇ ਮਤਲਬ ਦਿਨ ਰਾਤ ਬੱਸਾਂ ਤੇ ਚੜ੍ਹ ਕੇ ਤੁਰੇ ਫਿਰਦੇ ਆ, ਕੋਈ ਸਵਾਈ ਕੋਈ ਕਮਾਈ ਘੱਟ ਕਰਦੇ ਆ। ਜਿਹੜੇ ਬ- ਬ- ਆਪਣਾ ਇਸ ਐਡੇ ਐਡੇ ਸਿਰਾਂ ਵਾਲੇ ਨੇ, ਕਮਾਈ ਤਾਂ ਕੁਝ ਵੀ ਨਹੀਂ ਕਰਦੇ। ਤਾਂ ਕਮਾਈ ਕਿਸਾਨ ਕਰਦਾ, ਖਾਂਦੇ ਨੇ।
ਤੁਸੀਂ ਆਪ ਹੀ, ਤੁਹਾਨੂੰ ਪਤਾ, ਸਭ ਨੂੰ ਪਤਾ। ਵੇਖੋ, ਤੁਸੀਂ ਵੀ ਇੱਥੇ ਫਿਰਦੇ ਹੋ ਹਰ ਵਕਤ, ਚਿੱਕੜ ਵੀ ਮਿੱਧਦੇ ਹੋ, ਸਭ ਕੁਝ, ਤੇ ਕਿਸਾਨ ਦਾ ਦਿਨ ਰਾਤ ਮਿੱਧਦਾ ਤੇ ਇਹਨੇ ਇਹ ਖਾਂਦੇ ਟੈਕਸ ਦੁੱਗਣੇ ਤਿੱਗਣੇ ਲਾਈ ਜਾਂਦੇ ਨੇ। ਕੋਈ ਵੀ ਚੀਜ਼ ਦੀ ਕਿਸਾਨ ਨੂੰ ਸਹੂਲਤ ਅੱਜ ਤੱਕ ਦਿੱਤੀ ਨਹੀਂ ਕਿਸੇ ਸਰਕਾਰ ਨੇ ਵੀ। ਜੇ ਦਿੱਤੀ ਹੋਵੇ ਤਾਂ ਕਰਜ਼ੇ ਇਹਨੇ ਨਹੀਂ ਚੜ੍ਹ ਸਕਦੇ। ਜਿਹੜੀ ਕਰਜ਼ਿਆਂ ਦੀ ਮਾਰ ਪਈ ਹੈ, ਇਸੇ ਕਰਕੇ ਪਈ ਹੈ, ਭਾਅ ਦਾ ਕਰਕੇ ਮਹਿੰਗਾਈ ਵਧੀ ਜਾਂਦੀ ਹੈ, ਭਾਅ ਸਾਨੂੰ ਮਿਲ ਨਹੀਂ ਰਿਹਾ ਹੁਣ ਮੰਡ।
ਬਜਟ ਵੀ ਆ ਰਿਹਾ ਕੇਂਦਰ ਸਰਕਾਰ ਦਾ, ਕੀ ਆਸ ਉਮੀਦ ਕੀ ਹੈ, ਕੀ ਬਜਟ 'ਚ ਹੋਵੇ ਕਿਸਾ- ਕਿਸਾਨਾਂ ਦੇ ਫਾਇਦੇਮੰਦ?
ਇਹਨਾਂ ਤੋਂ ਕੋਈ ਆਸ ਨਹੀਂ ਜੀ ਇਹਨਾਂ ਤੋਂ। ਜੇਕਰ ਮ- ਅੱਗੇ ਤੇਰਾਂ ਮਹੀਨੇ ਅਸੀਂ ਅੱਗੇ ਬੈਠੇ ਰਹੇ ਦਿੱਲੀ, ਹੁਣ ਫੇਰ ਦੁਬਾਰੇ ਤੇਰਾਂ ਤਰੀਕ ਨੂੰ ਫੇਰ ਸਾਡੀ ਤਿਆਰੀ ਆ ਦਿੱਲੀ ਜਾਣ ਦੀ। ਇਹਨਾਂ ਤੋਂ ਇੱਕ ਪਰਸੈਂਟ ਵੀ ਸਾਨੂੰ ਆਸ ਨਹੀਂ। ਜੇਕਰ ਆਸ ਹੋਵੇ ਤਾਂ ਅਸੀਂ ਫਿਰ ਧਰਨੇ ਪ੍ਰਦਰਸ਼ਨ ਮੁਜ਼ਾਹਰੇ ਕਿਉਂ ਕਰਗੇ? ਕਿਸਾਨ ਕਿਉਂ ਰੁਲੇ? ਕਿਸਾਨ ਇਕੱਲੇ ਧਰਨਾ ਜੋਗਰਾ ਹੀ ਰਹਿ ਗਿਆ ਤੇ ਕਿਸਾਨਾਂ ਨੂੰ ਇਹਨੇ ਦਿੱਤਾ ਕੀ ਆ? ਜਦੋਂ ਇਹ ਲਾਰੇ ਲਾਉਂਦੇ ਆ, ਜਦੋਂ ਕਦੋਂ ਲਾਰੇ ਲਾਉਂਦੇ ਆ, ਸਰਕਾਰਾਂ ਲਾਰੇ ਲਾਉਂਦੀਆਂ, ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਸੈਂਟਰ ਸਰਕਾਰ ਹੋਵੇ, ਤੇ ਕਿਸਾਨ ਵਿਚਾਰਾ ਇਕੱਲੇ ਧਰਨਾ ਜੋਗਾ ਰਹਿ ਗਿਆ ਜੀ। ਇਹਨਾਂ ਨੇ ਕੱਖ ਨਹੀਂ ਦਿੱਤਾ ਕਿਸਾਨ ਨੂੰ ਕਦੇ ਵੀ ਇਹਨਾਂ ਨੇ। ਹਾਂਜੀ।
ਅੱਛਾ, ਫਿਰ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਤੇ ਅਹ, ਕੀ ਕੁਝ ਖਾਸ ਹੋਣਾ ਚਾਹੀਦਾ ਹੈ ਕਿਸਾਨਾਂ ਲਈ? ਕਿ ਨੌਜਵਾਨ ਵੀ ਹੋ ਤੇ ਨੌਜਵਾਨ ਖੇਤੀ 'ਚ ਵੱਲ ਜਾ ਰਿਹਾ ਹੈ, ਜ਼ਿਆਦਾਤਰ ਨੌਜਵਾਨ ਬਾਹਰ ਵੀ ਜਾ ਰਿਹਾ। ਨੌਜਵਾਨ ਖੇਤੀ ਦੇ ਨਾਲ, ਜ਼ਮੀਨ ਨਾਲ ਜੁੜ ਕੇ ਰਵੇ, ਇਹੋ ਜਿਹਾ ਸਰਕਾਰ ਕਿਹੜੀ ਯੋਜਨਾ ਬਣਾਵੇ, ਬਜਟ ਦੇ ਵਿੱਚ ਕੀ ਕੁਝ ਖਾਸ ਹੋਣਾ ਚਾਹੀਦਾ?
ਦੇਖੋ ਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਜਿਹੜਾ ਸਰਕਾਰ ਨੂੰ ਚਾਹੀਦਾ ਕਿ ਐਮਐਸਪੀ ਹੈ ਜਿਹੜਾ ਉਹ ਗਰੰਟੀ ਕਾਨੂੰਨ ਬਣਾਵੇ, ਸਾਰੀਆਂ ਫਸਲਾਂ ਜਿੰਨੀਆਂ ਉਹਨਾਂ ਦੇ ਉੱਤੇ ਐਮਐਸਪੀ ਹੈ ਜਿਹੜਾ ਉਹਦਾ ਕਾਨੂੰਨ ਲਾਗੂ ਕਰੇ, ਐਮਐਸਪੀ ਦੇ ਉੱਤੇ ਸਾਰੀਆਂ ਫਸਲਾਂ ਚੱਕੇ। ਹੁਣ ਕਿਸਾਨ ਨੂੰ ਤਾਂ ਕਹਿ ਦਿੱਤਾ ਜਾਂਦਾ ਕਿ ਉਹ ਕਣਕ ਝੋਨੇ ਤੇ ਜਿਹੜਾ ਛੱਡ ਕੇ ਬਦਲ ਵੱਲ ਆਉਣ, ਪਰ ਕਿਸਾਨਾਂ ਕੋਲ ਹੋਰ ਕੋਈ ਬਦਲ ਵੀ ਨਹੀਂ ਰਹਿ ਗਿਆ। ਹੁਣ ਸਰਕਾਰ ਜਿਵੇਂ ਹੁਣ ਆਹ ਫਰਵਰੀ ਦੇ ਵਿੱਚ ਇੱਕ ਕਾਨੂੰਨ ਬਣਾ ਰਹੀ ਹੈ ਇਹ, ਜਿਹੜਾ ਇਹਨਾਂ ਨੇ ਹੁਣ ਇੰਪੋਰਟ ਡਿਊਟੀ ਖਤਮ ਕਰ ਰਹੇ ਹੈ, ਉਹਦੇ ਨਾਲ ਇਹ ਤਾਂ ਸਾਡੀਆਂ ਜਿਹੜੀਆਂ ਇਹ ਫਸਲਾਂ ਸੀਗੀਆਂ ਇਹਨਾਂ ਨੂੰ ਵੀ ਜਿਹੜਾ ਹੈਗਾ ਘਾਟੇ ਦਾ ਸੌਦਾ ਬਣਾ ਰਹੇ ਆ। ਪਹਿਲਾਂ ਹੀ ਕਿਸਾਨੀ ਇੱਕ ਘਾਟੇ ਦਾ ਸੌਦਾ ਬਣ ਚੁੱਕੀ ਹੈ ਜੀ। ਤੁਹਾਨੂੰ ਪਤਾ ਹੀ ਹੈ ਕਿ ਜਿਹੜੀਆਂ ਦੂਸਰੀਆਂ ਜਿੰਸਾਂ ਹੈ ਜਾਂ ਆਪਣਾ ਕਣਕ ਝੋਨੇ, ਇਹਨਾਂ ਦੇ ਜਿਹੜੇ ਰੇਟ ਹੈ, ਇਹਨਾਂ ਦੇ ਰੇਟ ਕੋਈ ਜ਼ਿਆਦਾ ਜਿਹੜੇ ਨਹੀਂ ਵੱਧਦੇ। ਆਏ ਵਾਰ ਇਹਨਾਂ ਦਾ ਜਿਹੜਾ ਮਜ਼ਾਕ ਬਣਾ ਦਿੱਤਾ ਜਾਂਦਾ ਹੈ, ਕਦੇ ਦੋ ਰੁਪਏ ਕਿੱਲੋ, ਕਦੇ ਡੇਢ ਰੁਪਏ ਕਿੱਲੋ ਹੈ ਜਿਹੜਾ ਇਹਦਾ ਰੇਟ ਵਧਾਇਆ ਜਾਂਦਾ ਹੈ। ਜਿਹਦੇ ਨਾਲ ਜੇ ਅਸੀਂ ਦੇਖੀਏ ਦੂਜੇ ਪਾਸੇ ਜਿਹੜਾ ਖਰਚਾ ਹੈ, ਖਰਚਾ ਜਿਹੜਾ ਉਹ ਆਏ ਸਾਲ ਡੇਢ ਗੁਣਾ ਦੋ ਗੁਣਾ ਵੱਧ ਜਾਂਦਾ ਹੈਗਾ। ਸੋ ਅਸੀਂ ਉਮੀਦ ਤਾਂ ਸਰਕਾਰ ਤੋਂ ਇਹ ਕਰਾਂਗੇ ਕਿ ਜਿਹੜਾ ਸਵਾਮੀਨਾਥਨ ਕਮਿਸ਼ਨਰ ਰਿਪੋਰਟ ਹੈ ਉਹਦਾ ਜਿਹੜਾ ਫਾਰਮੂਲਾ ਹੈ ਉਹ ਲਾਗੂ ਕੀਤਾ ਜਾਵੇ ਤੇ ਜਿਹੜਾ ਐਮਐਸਪੀ ਤੇ ਗਰੰਟੀ ਕਾਨੂੰਨ ਬਣਾਇਆ ਜਾਵੇ, ਤੇ ਜਿਹੜਾ ਫਿਰ ਕੋਈ ਵੀ ਜਿਹੜਾ ਯੁਵਾ ਯੁਵਾ ਸ਼ਕਤੀ ਜਿਵੇਂ ਤੁਸੀਂ ਕਿਹਾ ਹੈ, ਕੋਈ ਵੀ ਨੌਜਵਾਨ ਫਿਰ ਆਪਦਾ ਜਿਹੜਾ ਘਰ ਛੱਡ ਕੇ, ਆਪਦਾ ਪਰਿਵਾਰ ਛੱਡ ਕੇ ਬਾਹਰ ਨੂੰ ਨਹੀਂ ਜਾਊਗਾ, ਕਿਉਂਕਿ ਇੱਥੇ ਨੌਜਵਾਨ ਨੂੰ ਆਪਦਾ ਜਿਹੜਾ ਭਵਿੱਖ ਹੈ ਉਹ ਖਤਰੇ ਦੇ ਵਿੱਚ ਦਿਸ ਰਿਹਾ। ਜੇਕਰ ਉਹਦਾ ਭਵਿੱਖ ਹੈ ਜਿਹੜਾ ਇੱਥੇ ਹੀ ਜਿਹੜਾ ਸਰਕਾਰ ਹੈ ਜਿਹੜੀ ਉਹ ਸੁਨਿਸ਼ਚਿਤ ਕਰਦੇ ਕਿ ਉਹਦਾ ਭਵਿੱਖ ਜਿਹੜਾ ਵਧੀਆ ਹੋਊਗਾ, ਤਾਂ ਕੋਈ ਵੀ ਆਪਦਾ ਘਰ-ਬਾਰ ਛੱਡ ਕੇ ਬਾਹਰ ਨੂੰ ਨਹੀਂ ਜਾਊਗਾ।
ਵੀ ਕਿਸਾਨੀ ਨੂੰ ਅੱਗੇ ਲੈ ਕੇ ਜਾ ਸਕਦਾ ਹੈ, ਕਿਹੜਾ ਤੁਸੀਂ ਦੇਖਦੇ ਹੋ ਵੀ ਕਿਸਾਨਾਂ ਦੇ ਫਾਇਦੇਮੰਦ ਹੈ, ਕਿਸਾਨੀ ਨੂੰ ਵਧਾ ਸਕਦਾ ਹੈ,
ਪਾਰਟੀ ਵਰਕਰ ਤਾਂ ਦੇਖੋ ਜੀ, ਕਿਸਾਨੀ ਨੂੰ ਤਾਂ ਸਾਰੇ ਆਪਦੀਆਂ ਰੋਟੀਆਂ ਸੇਕਦੇ ਨੇ, ਕਿਸਾਨੀ ਬਾਰੇ ਤਾਂ ਕੋਈ ਨਹੀਂ ਸੋਚ ਰਿਹਾ। ਕੋਈ ਲੀਡਰ ਨਾ ਅਕਾਲੀ, ਨਾ ਕਾਂਗਰਸੀ, ਨਾ ਭਾਜਪਾ, ਨਾ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਤੋਂ ਕਸ- ਲੋਕਾਂ ਨੇ ਇੰਨੀਆਂ ਉਮੀਦਾਂ ਰੱਖ ਕੇ ਆਮ ਪਾਰਟੀ ਆਮ ਆਦਮੀ ਪਾਰਟੀ ਲਿਆਂਦੀ ਸੀ ਅੱਗੇ, ਤੇ ਆਮ ਆਦਮੀ ਪਾਰਟੀ ਨੇ ਦੇਖੋ ਤੁਸੀਂ ਦੇਖੀ ਜਾਂਦੇ ਹੋ ਅੱਜ ਕੱਲ੍ਹ ਦੀ ਜਵਾਨੀ ਨਾਲ ਤੇ ਕਿਸਾਨੀ ਨਾਲ ਕੀ ਕੀ ਹੋ ਰਿਹਾ, ਤੇ ਕਿਸੇ ਤੋਂ ਕੋਈ ਆਸ ਨਹੀਂ ਰੱਖ ਸਕਦੇ।
ਉਮੀਦ ਹੈਗੀ ਹੈ ਵੀ ਕਿਸਾਨਾਂ ਵਾਸਤੇ ਕੀ ਹੋਣਾ ਚਾਹੀਦਾ, ਖਾਸ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਕਿਸਾਨਾਂ ਵਾਸਤੇ ਦੇਖੋ ਜੀ, ਸਰਕਾਰ ਤੋਂ ਕਰਦੇ ਹਾਂ ਅਸੀਂ। ਮੋਦੀ ਸਾਹਿਬ ਜਿਹਦੇ ਸਦਾ ਦੇ ਵਿੱਚ ਆਉਂਦੇ ਨਾ, ਉਹਦੇ ਕਹਿੰਦੇ ਸੀ ਵੀ ਐਮਐਸਪੀ ਦੀ ਗਾਰੰਟੀ ਤੇ ਸਵਾਮੀਨਾਥਨ ਦੀ ਰਿਪੋਰਟ, ਝੂਠ ਮਾਰ ਕੇ ਸਦਾ ਦੇ ਵਿੱਚ ਆਏ ਵੀ ਤੁਹਾਨੂੰ ਅਸੀਂ ਲਾਗੂ ਕਰਾਂਗੇ, ਤੇ ਕੋਈ ਸਵਾਮੀਨਾਥਨ ਦੀ ਰਿਪੋਰਟ ਬਾਰੇ ਮੁੜ ਕੇ ਇਹਨਾਂ ਨੇ ਕੋਈ ਕਿਸੇ ਨੇ ਗੱਲਬਾਤ ਵੀ ਨਹੀਂ ਕਰੀ, ਹਾਦਾ ਨਾਲ ਵੀ ਨਹੀਂ ਮਾਰਿਆ ਕਿਸਾਨ ਨੂੰ। ਤੇ ਜਾਂ ਐਮਐਸਪੀ ਦੀ ਗਾਰੰਟੀ ਬਾਰੇ ਜੇ ਕਿਸਾਨਾਂ ਨੂੰ ਮੂੰਗੀ ਕਹੀ, ਕਿਸਾਨ ਮੂੰਗੀ ਬੀਜਣ ਨੂੰ ਤਿਆਰ ਹੋ ਗਏ। ਜੇ ਕਿਸਾਨਾਂ ਨੂੰ ਗਵਾਰਾ ਕਿਹਾ, ਲੋਕਾਂ ਨੇ ਝੋਨੇ ਵਾਲੇ ਵਾਹਣ ਦੇ ਵਿੱਚ ਗਵਾਰਾ ਵੀ ਬੀਜਿਆ, ਗਵਾਰਾ ਬੀਜਣ ਨੂੰ ਤਿਆਰ ਹੋ ਗਏ। ਪਰ ਜਦੋਂ ਕਿਸਾਨ ਦਾ ਲੁੱਟ ਵਾਲਾ ਸਮਾਂ ਆ ਜਾਂਦਾ, ਜਦੋਂ ਉਦੋਂ ਕਿਸਾਨ ਦੀ ਪੱਕ ਕੇ ਫਸਲ ਮੰਡੀ ਦੇ ਵਿੱਚ ਆ ਜਾਂਦੀ ਆ, ਉਦੋਂ ਇਹ ਪ੍ਰਾਈਵੇਟ ਮੰਡੀਆਂ ਕਰਨ ਨੂੰ ਚੱਲ ਪੈਂਦਾ ਨਾ, ਤੇ ਕਿਸਾਨ ਨੂੰ ਕੋਈ ਆਸ ਨਹੀਂ, ਅਸੀਂ ਕੋਈ ਆਸ ਨਹੀਂ ਰੱਖ ਸਕਦੇ ਨਾ ਸਰਕਾਰਾਂ।
ਤੁਸੀਂ ਕਿਹੜਾ ਲੀਡਰ ਪਸੰਦ ਕਰਦੇ ਹੋ ਵੀ ਜਿਹੜਾ ਕਿਸਾਨੀ ਨੂੰ ਅੱਗੇ ਲੈ ਕੇ ਜਾ ਸਕਦਾ?
ਅਸੀਂ ਕੋਈ ਨਹੀਂ ਹਜੇ ਤੱਕ ਪਸੰਦ ਕਰਦੇ ਜਿਹੜਾ ਕਿਸਾਨੀ ਨੂੰ ਅੱਗੇ ਲਿਜਾ ਸਕਦਾ। ਇਹਨਾਂ 'ਚ ਕੋਈ ਲੀਡਰ ਨਹੀਂ ਲਿਜਾ ਸਕਦਾ ਜਿੰਨਾ ਕਿ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦਾ। ਸਵਾਮੀਨਾਥਨ ਦੀ ਰਿਪੋਰਟ ਉਹ ਅਸੀਂ ਲੈਣੀ ਚਾਹੁੰਦੇ ਹਾਂ, ਸਾਰਾ ਆਮ ਨਾਗਰਿਕ ਵੀ ਉਹ ਲੈਣਾ ਚਾਹੁੰਦਾ ਵੀ ਉਹਦਾ ਕਣਕ ਦਾ ਰੇਟ ਜੇ ਹੁਣ ਲਾਵੇ, ਦੂਜੀਆਂ ਚੀਜ਼ਾਂ ਦੇ ਰੇਟ ਦੁੱਗਣੇ ਹੋ ਗਏ, ਡੀਜ਼ਲ ਦੇ ਰੇਟ ਦੁੱਗਣੇ ਹੋ ਗਏ। ਜੇ ਇਹੀ ਕਣਕ ਦਾ ਰੇਟ ਇਕੱਤੀ ਸੌ ਰੁਪਏ ਹੋਵੇ, ਜ਼ਿਮੀਂਦਾਰ ਨੂੰ ਅੱਜ ਮਤਲਬ ਇਕੱਤੀ ਸੌ ਦੇ ਰੇਟ ਦੇ ਹਿਸਾਬ ਨਾਲ ਮਤਲਬ ਕਿ ਸਾਲ ਦਾ ਕਿੱਲੇ ਵਾਲੇ ਨੂੰ ਮਤਲਬ ਕਿ ਸਾਲ ਦਾ ਲੱਖ ਰੁਪਏ ਦਾ ਘਾਟਾ ਪੈਂਦਾ, ਦਸ ਕਿੱਲਿਆਂ ਵਾਲੇ ਨੂੰ ਦੋ ਲੱਖ ਰੁਪਏ ਦਾ ਘਾਟਾ ਪੈਂਦਾ। ਮਤਲਬ ਕਿ ਇਕੱਤੀ ਸੌ ਹੋਵੇ, ਹਜ਼ਾਰ ਰੁਪਇਆ ਘਟ ਗਈ ਕਣਕ, ਹੁਣ ਬਾਈ ਸੌ ਨੂੰ ਆ ਕਣਕ। ਜੇ ਸਾਨੂੰ ਸਵਾਲ ਸਾਡੀਆਂ ਸਾਨੂੰ ਤਾਂ ਲੋੜ ਹੀ ਨਹੀਂ ਕਿ ਇਹਨਾਂ ਵੱਲ ਸਾਡੇ ਪੈਸੇ ਇਹਨਾਂ ਵੱਲ ਰਹਿੰਦੇ ਆ ਕਿਸਾਨਾਂ ਦੇ, ਸਾਨੂੰ ਤਾਂ ਕਰਜ਼ ਕਰਜ਼ੇ ਤੇ ਲਕੀਰ ਮਾਰਨ ਵੀ ਇਹ ਮੰਗਾਂ ਚਾਹੁੰਦੇ, ਸਾਨੂੰ ਤਾਂ ਉਹ ਲੀਡਰ ਚੰਗਾ ਲੱਗੂਗਾ ਜਿਹੜਾ ਇਹ ਸਾਡੀਆਂ ਮੰਗਾਂ ਪੂਰੀਆਂ ਕਰੂ।
ਕਿਸਾਨ ਹੈ, ਕਿਸਾਨ ਨੇਤਾ ਵੀ ਜੋ ਕਹਿ ਰਹੇ ਆ ਵੀ ਕਈ ਮੰਗਾਂ ਨੇ ਜੋ ਪਿਛਲੇ ਲੰਬੇ ਸਮੇਂ ਤੋਂ ਲਮਕ ਰਹੀਆਂ ਨੇ। ਸਵਾਮੀਨਾਥਨ ਦੀ ਰਿਪੋਰਟ ਹੋਵੇ, ਜੋ ਕਰਜ਼ੇ ਮਾਫੀ ਦੀ ਗੱਲ ਸਰਕਾਰ ਤੋਂ ਲਗਾਤਾਰ ਕਿਸਾਨ ਕਰ ਰਹੇ ਨੇ ਵੀ ਕਰਜ਼ਾ ਮਾਫ ਕੀਤਾ ਜਾਵੇ, ਲਕੀਰ ਖਿੱਚੀ ਜਾਵੇ ਵੀ ਕੋਈ ਕਿਸਾਨਾਂ ਦੇ ਸਿਰ ਤੇ ਕਰਜ਼ਾ ਨਹੀਂ ਰਵੇਗਾ, ਉਸ ਦੀ ਮੰਗ ਕਰ ਰਹੇ ਆ। ਤੇ ਲੀਡਰ ਦੀ ਗੱਲ ਕੀਤੀ ਹੈ ਤਾਂ ਲੀਡਰ ਕਿਸਾਨਾਂ ਨੂੰ ਹਜੇ ਤੱਕ ਕੋਈ ਪਸੰਦ ਨਹੀਂ। ਜੋ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਕਰੇਗਾ, ਕਿਸਾਨੀ ਮੁੱਦੇ ਨੂੰ ਚੱਕੇਗਾ, ਕਿਸਾਨਾਂ ਦੇ ਮਸਲਿਆਂ ਨੂੰ ਹੱਲ ਕਰੇਗਾ, ਉਹੀ ਕਿਸਾਨਾਂ ਦਾ ਪਸੰਦੀਦਾ ਲੀਡਰ ਹੋਵੇਗਾ। ਕੁਨਾਲ ਬੰਸਲ, Punjab Tak.